ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅਸੀਂ ਘਰ ਆ ਗਏ ਸੀ ਬਸ ਸ਼ਾਪਿੰਗ ਕਰਕੇ, ਤੇ ਆਪਾਂ ਤੁਹਾਨੂੰ ਸਮਾਨ ਦਿਖਾ ਦਿੰਨੇ ਆ ਕਿ ਕੀ ਕੀ ਖਰੀਦਿਆ। ਵੈਸੇ ਜ਼ਿਆਦਾ ਕੁਝ ਨਹੀਂ ਖਰੀਦਿਆ, ਬਸ ਇੱਕ ਚੀਜ਼ ਆ ਜਿਹੜੀ ਉਹ 'ਤੇ ਬਹੁਤ ਜ਼ਿਆਦਾ ਪੈਸੇ ਮਤਲਬ ਲੱਗ ਗਏ ਨੇ, ਤੇ ਉਹ ਤੁਹਾਨੂੰ ਦੇਖ ਵੀ ਲਿਓਗੀ ਹੈ ਨਾ ਪਿਛਲੇ ਵਲੌਗ 'ਚ, ਮਤਲਬ ਪਤਾ ਲੱਗ ਹੀ ਜਾਂਦਾ, ਹੱਥ 'ਚ ਫੜੀ ਹੋਈ ਸੀ ਉਦੋਂ ਦੇਖ ਲਈ ਹੋ ਸੋਨੇ। ਤੇ ਆਪਾਂ ਥੋੜ੍ਹੇ ਬਹੁਤ ਕੱਪੜੇ ਖਰੀਦੇ ਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆਗੇ। ਮੈਂ ਪਹਿਲਾਂ ਘਰੇ ਗੱਲ ਕਰ ਲਾਂ ਹਨਾ, ਘਰੇ ਗੱਲ ਕਰਕੇ ਫਿਰ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਲੋ ਜੀ, ਆਪਾਂ ਘਰੇ ਆ ਗਏ ਸੀ। ਵੈਸੇ ਮੈਂ ਕੱਪੜੇ ਸਾਂਭਤੇ ਸੀਗੇ, ਬਟ ਹੁਣ ਮੈਂ ਦੁਬਾਰੇ ਖੋਲੇ ਨੇ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਆਪਾਂ ਕੀ ਕੀ ਲੈਤਾ ਹੈਗਾ। ਯੈਸ, ਪਹਿਲਾਂ ਮੈਂ ਜੈਕਟ ਲੈਤੀ ਵਾਈਟ। ਇਹ ਜਿਵੇਂ ਹਨਾ ਕੋਈ ਵੀ ਆਪਣੀ ਡਾਰਕ ਕਲਰ ਦੀ ਟੀ-ਸ਼ਰਟ ਹੈਗੀ ਹਨਾ, ਤੇ ਆਪਾਂ ਉਹਦੇ ਥੱਲੇ ਉੱਪਰੋਂ ਦੀ ਪਾਵਾਂਗੇ ਇਹ, ਜਾਂ ਕੋਈ ਵੀ ਹਨਾ ਹਾਈ ਨੈਕ ਆ ਡਾਰਕ ਕਲਰ ਦਾ, ਉਹਦੇ ਉੱਪਰੋਂ ਦੀ ਪਾਵਾਂਗੇ ਤਾਂ ਬਹੁਤ ਸੋਹਣੀ ਲੱਗੂਗੀ। ਤਾਂ ਮੈਨੂੰ ਇਹ ਸੋਹਣੀ ਲੱਗੀ ਵਾਈਟ ਕਲਰ ਦੀ। ਆ ਦੇਖੋ, ਐਵੇਂ ਹੈਗੀ ਇਹ ਜੈਕਟ ਹਨਾ, ਸੋਹਣੀ ਆ ਨਾ। ਇਹ ਮੈਂ ਪਵਨ ਦੇ ਸਟੋਰ ਤੇ ਲਈ ਆ, ਮਤਲਬ ਪਵਨ ਦਾ ਸਟੋਰ ਕਿਹੜਾ ਉਹਨੇ ਮੁੱਲ ਲਿਆ, ਚਲੋ ਮਤਲਬ ਜਿੱਥੇ ਉਹ ਕੰਮ ਕਰਦੀ ਉੱਥੋਂ ਹੀ ਲਈ ਆ। ਇੱਕ ਮੈਂ ਬਲੈਕ ਵਾਈਟ ਜੈਕਟ ਲਈ ਆ, ਉਹਦੇ ਨਾਲ ਦੀ ਹੀ ਮੈਂ ਬਲੈਕ ਲਈ ਹੈਗੀ। ਇਹ ਜਿਹੜੀ ਵਾਈਟ ਜੈਕਟ ਹੈ ਇਹਦੇ ਪਾਕਟ ਨਹੀਂ ਹੈਗੀ, ਬਟ ਇਹ ਬਲੈਕ ਵਾਲੀ ਦੇ ਪਾਕਟ ਹੈ। ਇਹ ਮੈਂ ਅਰਬਨ ਪਲੈਨਟ ਤੋਂ ਲਈ ਸੀ ਕਿਉਂਕਿ ਬਲੈਕ ਵਾਲੀ। ਇਹ ਮੈਂ ਇੱਕ ਮੈਨੂੰ ਲੱਗਦਾ ਇੱਕ ਨੰਬਰ ਸਾਈਜ਼ ਇਹਦਾ ਵੱਡਾ ਵੀ ਹੈ, ਇਹਦਾ ਇੱਕ ਨੰਬਰ ਸਾਈਜ਼ ਛੋਟਾ, ਬਟ ਜਦੋਂ ਪਾ ਕੇ ਦੇਖਿਆ ਦੋਨੇ ਸਹੀ ਲੱਗੀਆਂ, ਤਾਂ ਆਪਾਂ ਇਹ ਦੋ ਲਈਆਂ ਨੇਗੀਆਂ। ਇਹ ਜਦੋਂ ਆਪਾਂ ਹਨਾ ਮਤਲਬ ਹਜੇ ਨਹੀਂ ਇਹ ਸੋਹਣੀਆਂ ਲੱਗਦੀਆਂ, ਬਟ ਹਨਾ ਅਗਰ ਆਪਾਂ ਜੋ ਕੋਈ ਸੂਟ ਨਾ ਪਾਈ, ਇਹ ਸੂਟ ਨਾਲ ਵੀ ਸੋਹਣੀ ਲੱਗਣਗੀਆਂ, ਜਾਂ ਆਪਾਂ ਕੋਈ ਹਾਈ ਨੈਕ ਨਾ ਪਾਈ ਜਾਂ ਡਾਰਕ ਕਲਰ ਜਾਂ ਲਾਈਟ ਕਲਰ ਨਾ ਪਾਈ ਹਨਾ, ਜਦੋਂ ਉਦੋਂ ਸਟਾਈਲ ਕਰਿਆ ਨੂੰ ਉਦੋਂ ਸੋਹਣੀ ਲੱਗਣਗੀਆਂ। ਜਿਵੇਂ ਹੁਣ ਮੂਹਰੇ ਕਾਲਜ ਲੱਗ ਰਹੇ ਨੇ ਹਨਾ, ਚੱਲਣਗੇ ਕਾਲਜ, ਉਦੋਂ ਹੀ ਪੈ ਜਾਣਗੇ ਮੂਹਰੇ। ਵੈਸੇ ਮੇਰੇ ਕੋਲ ਕੱਪੜੇ ਹੈਗੇ ਸੀ, ਮੈਂ ਨਹੀਂ ਕਹਿੰਦੀ ਮੇਰੇ ਕੋਲ ਕੱਪੜੇ ਨਹੀਂ ਹੈਗੇ, ਬਟ ਮੈਨੂੰ ਐ ਸੀ ਵੀ ਥੋੜ੍ਹਾ ਮੈਂ ਖਰਚਾ ਨਾ ਆਪਦੇ ਆਪ 'ਤੇ ਕਰ ਲਾਂ, ਕਿਉਂਕਿ ਮੈਂ ਕੱਪੜੇ ਆ ਕੇ ਉਰੇ ਬਾਹਰ ਨਹੀਂ ਲਏ ਸੀਗੇ, ਤੇ ਮੈਨੂੰ ਐ ਸੀ ਵੀ ਥੋੜ੍ਹਾ ਖਰਚਾ ਮੈਂ ਵੀ ਆਪਦੇ ਆਪ 'ਤੇ ਲੈ ਕਰ ਲਾਂ, ਤੇ ਬਹੁਤ ਪੈਸੇ ਲੱਗ ਗਏ ਇਹਦੇ ਉੱਤੇ ਵੀ। ਤੇ ਇੱਕ ਮੈंने ਆਹ ਵਾਲਾ ਟੌਪ ਲਿਆ ਹੈਗਾ ਹਨਾ, ਦੇਖੋ ਬਲੈਕ ਐਂਡ ਵਾਈਟ ਕਲਰ ਦਾ। ਇਹਦਾ ਜਿਹੜਾ ਫੈਬਰਿਕ ਆ ਨਾ ਬਹੁਤ ਜ਼ਿਆਦਾ ਸੌਫਟ ਹੈਗਾ, ਬਹੁਤ ਜ਼ਿਆਦਾ। ਮੈਨੂੰ ਇੰਨਾ ਸੋਹਣਾ ਲੱਗਿਆ ਕਿਉਂਕਿ ਮੈਨੂੰ ਐਵੇਂ ਦਾ ਟੌਪ ਚਾਹੀਦਾ ਸੀ ਹਨਾ, ਮੇਰੇ ਕੋਲ ਆਹ ਵਾਲਾ ਨਹੀਂ ਹੈਗਾ ਸੀ ਕੋਈ ਵੀ ਹਨਾ, ਜਾਂ ਤਾਂ ਉਰੇ ਜਿੱਪ ਹੋਵੇ ਜਾਂ ਉਰੇ ਬਟਨ ਹੋਣ, ਪਰ ਅੱਧੇ ਕੀ ਹੋਣ ਹਨਾ, ਵੀ ਪੂਰੇ ਥੱਲੇ ਤੱਕ ਨਾ ਹੋਣ। ਹਾਂ, ਸੋਹਣਾ ਨਾ ਇਹ, ਤੁਸੀਂ ਪਾਇਆ ਦੇਖੋਗੇ ਜਦੋਂ ਪਤਾ ਲੱਗੂਗਾ, ਹਜੇ ਕੁਛ ਨਹੀਂ ਪਤਾ ਲੱਗਦਾ, ਹਜੇ ਤਾਂ ਐਂ ਦੇਖਣ ਨੂੰ ਐਂ ਲੱਗਦਾ ਕਿੰਨਾ ਚੌੜਾ ਹੈਗਾ, ਬਟ ਇਹ ਲੂਜ਼ ਹੀ ਸੋਹਣਾ ਲੱਗਦਾ ਹਨਾ ਪਾਇਆ ਹੋਇਆ।
ਤੇ ਆਪਣੇ ਇਹ ਟੌਪ ਹੋ ਗਿਆ ਇੱਕ, ਤੇ ਇੱਕ ਮੈਂਨੇ ਟੌਪ ਲਿਆਂਦਾ ਇਹ ਵਾਲਾ। ਇਹ ਆਪਣਾ ਵੂਲਨ 'ਚ ਹੈ, ਇਹ ਕਾਟਨ ਦਾ ਹੀ ਹੈ। ਇਹ ਆਪਣੇ ਮਤਲਬ ਹੁਣ ਵੀ ਪੈ ਜਾਊਗਾ ਹੁਣ ਵਾਲੇ ਮੌਸਮ 'ਚ, ਹਨਾ, ਜਿਵੇਂ ਕਦੇ ਮਾਲ ਮੂਲ ਜਾਣਾ ਉਦੋਂ ਵੀ ਪੈ ਸਕਦਾ ਗਾ ਇਹ। ਇਹ ਠੀਕ ਹੈ ਇਹਦਾ ਕੱਪੜਾ, ਮਤਲਬ ਮੋਟਾ ਨਹੀਂ ਹੈਗਾ, ਗਰਮੀਆਂ 'ਚ ਪੈਣ ਵਾਲਾ ਹੀ ਹੈ। ਤੇ ਇਹ ਵੂਲਨ 'ਚ ਹੈਗਾ ਨਾ, ਬਟ ਇਹ ਵੂਲਨ ਜ਼ਿਆਦਾ ਉਹ ਨਹੀਂ ਹੈਗੀ ਹੈ ਨਾ ਮੋਟੀ, ਜਿਵੇਂ ਆਪਾਂ ਕਹੀਏ, ਕਿਵੇਂ ਕਹਾਂਗੇ ਆਪਾਂ, ਬੱਬਰ ਬੱਬਰ ਵਾਂਗੂ ਕਿਵੇਂ ਹੁੰਦੀ ਆ ਉਹ, ਮੈਨੂੰ ਨਹੀਂ ਪਤਾ। ਜਿਵੇਂ ਮਤਲਬ ਜ਼ਿਆਦਾ ਮੋਟੀ ਕੋਟੀਆਂ ਵਾਲੀ ਨਹੀਂ ਹੈਗੀ, ਨਾਰਮਲ ਹੀ ਹੈਗੀ। ਤੇ ਇਹ ਵੀ ਐਵੇਂ ਆ ਜਿੱਪ ਵਾਲਾ। ਮੈਂ ਤੁਹਾਨੂੰ ਕਿਹਾ ਸੀ ਨਾ, ਮੈਨੂੰ ਜਿੱਪ ਤੇ ਬਟਨ ਵਾਲੀ ਸੋਹਣੇ ਲੱਗਦੇ ਆ, ਤੇ ਮੈਨੂੰ ਮਿਲ ਗਏ ਦੋਨੇ। ਇਹ ਲਿਆ, ਇਹਦੇ ਐਵੇਂ ਕਾਲਰ ਨੇ ਤੇ ਪਿੱਛੇ ਵੀ ਹੈ ਐਵੇਂ ਕਾਲਰ ਜਾਂਦੇ ਨੇ। ਉਹ ਜਸਟ ਸਿੰਪਲ ਹੀ ਹੈ, ਨਾਰਮਲ। ਇਹ ਬਸ ਮੈਂ ਹੀ ਲੈਣੇ ਹਨਾ ਵੀ ਆਹ ਦੋ ਵਾਈਟ ਤੇ ਬਲੈਕ ਜਿਹੜੇ ਮੈਂ ਆ, ਸੌਰੀ, ਇਹ ਵਾਲੇ ਲਾਈਟ ਲਏ ਨੇ ਮੈਂ ਚੈੱਕ ਵਾਲੇ, ਤੇ ਨਾਲ ਦੋ ਮੈਂ ਜੈਕਟਾਂ ਲਈਆਂ ਨੇ। ਇਹ ਐਵੇਂ ਵੀ ਸਟਾਈਲ ਹੋ ਸਕਦਾ, ਮੈਂ ਤੁਹਾਨੂੰ ਦਿਖਾਉਣੀ ਕਰਕੇ। ਆ ਦੇਖੋ, ਜਿਵੇਂ ਨਾ ਵਾਈਟ ਜੈਕਟ ਪਈ ਇਹਦੇ ਉੱਤੇ ਹਨਾ, ਸੋਹਣੀ ਲੱਗੂਗੀ ਕਿੰਨੀ। ਵਾਈਟ ਜੈਕਟ ਉਹਦੇ ਨਾਲ ਵੀ ਬਹੁਤ ਸੋਹਣੀ ਲੱਗਦੀ ਆ ਜਿਹੜਾ ਬੇਬੀ ਬਲੂ ਕਲਰ ਨੇ। ਮੇਰੇ ਕੋਲ ਬੇਬੀ ਬਲੂ ਕਲਰ ਵੀ ਨਹੀਂ ਹੈਗਾ ਸੀ। ਆ ਦੇਖੋ, ਹਨਾ ਸੋਹਣਾ ਲੱਗ ਰਿਹਾ ਨਾ, ਕਿਉਂਕਿ ਇੱਥੇ ਚੈੱਕ ਦੇ ਹਨਾ ਜਗ੍ਹਾ ਤੇ ਬਾਹਾਂ ਵੀ, ਮਤਲਬ ਚੈੱਕ ਵਾਲੀ ਬਾਹਾਂ ਵੀ ਦਿਖਣਗੀਆਂ, ਕਿਉਂਕਿ ਇਹ ਸਲੀਵਲੈਸ ਹੈਗਾ। ਤਾਂ ਦੇਖੋ ਕਿੰਨਾ ਸੋਹਣਾ ਬਣੂਗਾ ਐਵੇਂ ਇਹ ਸੇਮ ਇਹਦੇ ਨਾਲ ਵੀ ਬਹੁਤ ਸੋਹਣਾ ਜਚੂਗਾ। ਇਹ ਬਸ ਮੈਂ ਚਾਰ ਚੀਜ਼ਾਂ ਹੀ ਲਈਆਂ ਸੀਗੀਆਂ ਕੱਪੜਿਆਂ ਵਿੱਚ, ਤੇ ਜਿਹੜਾ ਮੇਰਾ ਜ਼ਿਆਦਾ ਖਰਚਾ ਹੋਇਆ ਉਹ ਇਹਨੇ ਲਵਾਇਆ ਹੈਗਾ, ਤੇ ਉਹ ਤਾਂ ਵੈਸੇ ਹੀ ਨਾਰਮਲ ਖਰਚਾ ਸੀ ਹਨਾ, ਬਟ ਜਿਹੜਾ ਸਾਰਿਆਂ ਨਾਲੋਂ ਵੱਧ ਖਰਚਾ ਹੋਇਆ ਉਹ ਮੇਰਾ ਉਹ ਇਸ ਤੇ ਹੋਇਆ ਗਾ। ਇਹ ਜਿਵੇਂ ਹੁਣ ਹਨਾ ਮੈਨੂੰ ਮੇਰੇ ਕੋਲ ਲੈਪਟਾਪ ਨਹੀਂ ਹੈਗਾ ਸੀ ਪਹਿਲਾਂ, ਮੈਂ ਸਟਾਰਟਿੰਗ ਵਾਲਾ ਹਨਾ ਜਿਹੜੇ ਵਰਤਿਆ ਸੀਗਾ ਉਹ ਰਿਮਲੀਜ਼ ਦਾ ਵਰਤਿਆ ਸੀਗਾ ਇੱਕ ਸਾਲ, ਬਟ ਉਸ ਤੋਂ ਬਾਅਦ ਉਹਨਾਂ ਨੇ ਲੈ ਲਿਆ ਹਨਾ। ਉਹ ਕਹਿੰਦੇ ਮਨਵੀਰ ਮੈਨੂੰ ਚਾਹੀਦਾ ਲੈਪਟਾਪ, ਤੇ ਉਹਨਾਂ ਨੇ ਲੈ ਲਿਆ। ਤੇ ਫਿਰ ਮੇਰੇ ਕੋਲ ਹੁਣ ਮੈਂ ਡਰੋਪ ਕਰਕੇ ਖੜ੍ਹ ਗਈ ਸੀ ਵੀ ਚਲੋ ਡਰੋਪ 'ਚ ਲੈਪਟਾਪ ਦਾ ਕੋਈ ਕੰਮ ਨਹੀਂ ਹੈਗਾ, ਬਟ ਹੁਣ ਕਾਲਜ ਸਟਾਰਟ ਹੋ ਜਾਣਗੇ ਹਨਾ, ਤੁਹਾਨੂੰ ਪਤਾ ਹੀ ਹੈ ਅਸਾਈਨਮੈਂਟ ਸਾਰੀਆਂ 'ਚ ਬਣਨਗੀਆਂ, ਮੇਲ ਵਗੈਰਾ ਆਉਣਗੀਆਂ ਹਨਾ, ਮੇਲ ਵਗੈਰਾ ਦੇ ਰਿਸਪੌਂਸ ਹੋ ਗਏ, ਸਟੂਡੈਂਟ ਪੋਰਟਲ ਹੋ ਗਿਆ, ਮੂਡਲ ਹੋ ਗਿਆ, ਕਲਾਸਿਸ ਹੋ ਗਈਆਂ ਹਨਾ, ਸਾਰੀਆਂ ਇਹ 'ਤੇ ਕੰਮ ਆਊਗਾ। ਤਾਂ ਕਰਕੇ ਆਪਾਂ ਮੈਕਬੁੱਕ ਲਈ ਹੈਗੀ। ਇਹਦੀ ਆਪਾਂ ਅਨਬਾਕਸਿੰਗ ਕਰਦੇ ਹਾਂ। ਤੇ ਇਹਦੇ ਵਿੱਚ ਮੈਂ ਕਲਰ ਲਿਆ ਸਕਾਈ ਬਲੂ।
ਇਹ ਸੀ ਆਪਣੀ ਮੈਕਬੁੱਕ। ਇਹਦੇ ਵਿੱਚ ਮੈਂ ਕਲਰ ਸਕਾਈ ਬਲੂ ਲਿਆ ਗਾ। ਮੈਨੂੰ ਵੈਸੇ ਉੱਥੇ ਨਾ ਨੇਵੀ ਬਲੂ, ਬਲੈਕ, ਮਤਲਬ ਐਵੇਂ ਦਾ ਸੀ, ਡਾਰਕ ਨੇਵੀ ਬਲੂ ਬਲੈਕ ਇਹ ਕਲਰ ਦਾ ਸੀ, ਗ੍ਰੇ ਮਿਕਸ ਜਿਹਾ ਹਨਾ, ਉਹ ਮੈਨੂੰ ਸੋਹਣਾ ਲੱਗਿਆ ਸੀ। ਬਟ ਜਦੋਂ ਆਪਾਂ ਉਹ 'ਤੇ ਹੱਥ ਲਾਉਂਦੇ ਸੀ ਐਵੇਂ ਹਨਾ, ਐਵੇਂ ਹੱਥ ਲੱਗ ਕੇ ਤਾਂ ਉਹ 'ਤੇ ਉਹ ਨਿਸ਼ਾਨ ਚਿਪਦੇ ਸੀਗੇ, ਤਾਂ ਕਰਕੇ ਆਪਾਂ ਉਹ ਲਿਆ ਨਹੀਂ ਹੈਗਾ, ਉਹ ਕੱਢਤਾ ਸੀਗਾ। ਮੈਂ ਛੱਡ ਪਰਾਂ, ਹੁਣ ਆਪਾਂ ਬਲੂ ਲੈਂਦੇ ਹਾਂ। ਉਹ ਸਾਨੂੰ ਬਹੁਤ ਮੁਸ਼ਕਿਲ ਹੋਈ ਹਨਾ ਵੀ ਆਪਾਂ ਡਿਸਾਈਡ ਕੀ ਕਰੀਏ ਕੀ ਕਰੀਏ। ਫਿਰ ਅਸੀਂ ਐਂ ਕਹਿ ਤਾ ਉਹਨਾਂ ਨੂੰ ਵੀ ਤੁਸੀਂ ਬਲੂ ਦੇ ਦਿਓ ਸਾਨੂੰ, ਆ ਸਕਾਈ ਬਲੂ। ਤੇ ਉਹ ਕਹਿੰਦੇ ਸੀ, ਕਹਿੰਦੇ ਕਿ ਤੁਹਾਡੇ ਕੋਲ ਸੱਠ ਦਿਨਾਂ ਦਾ ਟਾਈਮ ਹੈਗਾ ਹਨਾ ਚੇਂਜ ਕਰਨ ਦਾ। ਆ ਦੇਖੋ, ਮੈਂ ਤੁਹਾਨੂੰ ਕਲਰ ਦਿਖਾਵਾਂ। ਯੋ ਯੋ ਯੋ, ਵੈਸੇ ਗ੍ਰੇ ਲੱਗਦਾ ਗਾ ਹਨਾ ਦੇਖਣ 'ਚ, ਬਟ ਇਹ ਸਕਾਈ ਬਲੂ ਕਲਰ ਹੈ, ਕਿਉਂਕਿ ਉੱਪਰ ਵੀ ਲਾਈਟ ਹੈ ਜਿਹੜੀ ਪੀਲੀ ਹੈਗੀ ਨਾ ਥੋੜੀ ਝਲਕ, ਜ਼ਿਆਦਾ ਸਕਾਈ ਬਲੂ ਨਹੀਂ ਹੈਗਾ, ਲਾਈਟ ਸਕਾਈ ਬਲੂ ਹੈ, ਗ੍ਰੇ ਗ੍ਰੇਇਸ਼ ਕਲਰ ਦਾ। ਤੇ ਆਪਾਂ ਇਹ ਮੈਕਬੁੱਕ ਲਈ ਹੈਗੀ। ਹਾਂ ਦੇਖੋ, ਉਹਦੀ ਸਾਊਂਡ ਆ ਜਾਂਦੀ ਹੈ ਨਾ ਅਸੀਂ ਆਈਫੋਨ ਦੀ ਜਦੋਂ ਆਪਾਂ ਖੋਲਦੇ ਹਾਂ। ਦੇਖੋ, ਸੋਹਣਾ ਲੱਗਿਆ ਨਾ ਕਲਰ ਇਹ। ਮੈਂ ਹੁਣ ਘਰੇ ਫੋਨ ਕਰਕੇ ਉਹਨਾਂ ਨੂੰ ਵੀ ਦਿਖਾਉਣਾ ਗਾ, ਬਟ ਇਹ ਤੇ ਮੈਂ ਪਹਿਲਾਂ ਸਭ ਕੁਝ ਚਲਾਉਣਾ ਪਊਗਾ ਮੈਨੂੰ। ਓਹੋ ਓਹੋ, ਲੋ ਜੀ, ਇਹ ਆਪਣੀ ਸਟਾਰਟ ਹੋ ਗਈ ਹੈ ਮੈਕਬੁੱਕ। ਤੇ ਇਹ ਜਿਹੜੀ ਸਾਨੂੰ ਮੈਕਬੁੱਕ ਹੈ, ਇਹ ਸਾਨੂੰ ਵੈਸੇ ਇਹ ਜਿਹੜਾ ਇਹਦਾ ਪ੍ਰਾਈਸ ਸੀ ਉਹ ਚੌਦਾਂ ਸੌ ਸੀਗਾ, ਚੌਦਾਂ ਸੌ ਡਾਲਰ ਦੀ ਸੀਗੀ ਇਹ ਮੈਕਬੁੱਕ। ਇਹ ਹੈਗੀ MacBook thirteen inch, MacBook Air ਹੈ ਨਾ, ਮੈਕਬੁੱਕ ਏਅਰ ਥਰਟੀਨ ਇੰਚ ਸੀ ਇਹ। ਤੇ ਇਹਦਾ ਜਿਹੜਾ ਪ੍ਰਾਈਸ ਸੀ ਉਹ ਫੋਰਟੀਨ ਹੰਡਰਡ ਸੀਗਾ ਐਪਲ ਦੇ ਸਟੋਰ ਤੇ। ਬੈਸਟ ਬਾਏ ਤੇ ਥੋੜ੍ਹੀ ਸਸਤੀ ਮਿਲਦੀ ਸੀ, ਬਟ ਅਸੀਂ ਬੈਸਟ ਬਾਏ ਤੋਂ ਨਹੀਂ ਲਈ, ਸਾਨੂੰ ਐਂ ਸੀ ਵੀ ਚਲੋ ਐਪਲ ਸਟੋਰ ਤੇ ਲੈਣਾ। ਤੁਹਾਨੂੰ ਤਾਂ ਵੀ ਪਤਾ ਹੀ ਹੈ ਨਾ ਵੀ ਐਪਲ ਤਾਂ ਖੁਦ ਦਾ ਹੀ ਸਟੋਰ ਹੈ, ਉਹ ਤਾਂ ਆਪਦੀ ਮੈਕਬੁੱਕ ਰੱਖੂ। ਬੈਸਟ ਬਾਏ ਦਾ ਤੁਹਾਨੂੰ ਪਤਾ ਥੋੜ੍ਹਾ ਜਿਹਾ ਹੋ ਜਾਂਦਾ ਹੈ ਨਾ। ਬਾਕੀ ਇਹਨਾਂ ਦੀ ਵਾਰੰਟੀ ਵਗੈਰਾ ਹੈਗੀ ਹੈ, ਉਹ ਆਪਾਂ ਦੇਖ ਲਾਂਗੇ। ਹੁਣ ਇਹ ਸਾਰੀਆਂ ਭਾਸ਼ਾ 'ਚ ਪਹਿਲਾਂ ਹੈਲੋ ਲਿਖੂਗੀ। ਤੇ ਆਪਣਾ ਕੀ ਕਹਿੰਦੇ ਹੁੰਦੇ ਨੇ, ਇਹ ਵੈਸੇ ਤਾਂ ਪ੍ਰਾਈਸ ਜਿਹੜੇ ਚੌਦਾਂ ਸੌ ਸੀ, ਬਟ ਜਿਵੇਂ ਹੁਣ ਮੈਂ ਸਟੂਡੈਂਟ ਆ ਤਾਂ ਮੈਨੂੰ ਥੋੜ੍ਹਾ ਬਹੁਤ ਡਿਸਕਾਊਂਟ ਮਿਲ ਗਿਆ ਸੀ। ਮੈਨੂੰ ਇਹ ਤੇਰ੍ਹਾਂ ਕੁ ਸੌ ਦੀ ਪਈ ਹੈਗੀ, ਸੌ ਕੁ ਡਾਲਰ ਆਪਾਂ ਨੂੰ ਡਿਸਕਾਊਂਟ ਮਿਲ ਗਿਆ ਸੀਗਾ। ਤੇ ਇਹ ਆਪਾਂ ਨੂੰ ਤੇਰ੍ਹਾਂ ਸੌ ਦੀ ਪਈ ਹੈ ਮੈਕਬੁੱਕ। ਤੇ ਇਹਦੀ ਤੁਹਾਨੂੰ ਪਤਾ ਹੀ ਹੈ ਨਾ ਕਿੰਨੀ ਲੋੜ ਹੈਗੀ ਸਟੂਡੈਂਟ ਨੂੰ ਤਾਂ ਖਾਸ ਕਰ ਜਿਹੜੇ ਉਰੇ ਕੰਮ ਕਰਦੇ ਆ। ਇਹ ਆਪਾਂ ਹੁਣ ਸਾਰੀ ਸੈਟਿੰਗ ਵਗੈਰਾ ਕਰ ਲੈਣੀ ਇਹਦੀ।
To use English as the main language, press the return key.
ਵੈਸੇ ਮੇਰੀ I D ਤਾਂ ਚੱਲ ਪਈ ਉਹ, ਉਹਨਾਂ ਨੇ ਮੇਰਾ ਉਹ ਲਿਆ ਸੀਗਾ, ਐਪਲ I D ਲਈ ਸੀ, ਕਿਉਂਕਿ ਉਹਨਾਂ ਨੇ ਮੇਰਾ ਆਈਫੋਨ ਅਟੈਚ ਕਰੀ ਤਾਂ ਹੈਗੀ ਸੀ ਹਨਾ। ਫਿਰ ਮੈਨੂੰ ਨਵਾਂ ਅਕਾਊਂਟ ਬਣਾਉਣ ਦੀ ਤਾਂ ਲੋੜ ਨਹੀਂ, ਉਹੀ ਚੱਲ ਪਊਗਾ।
ਆਪਾਂ ਇਹਦੀ ਸੈਟਿੰਗ ਕਰ ਲਈਏ, ਆਪਾਂ ਤੁਹਾਨੂੰ ਫੇਰ ਮਿਲਦੇ ਆ। ਲੋ ਜੀ, ਇਹ ਆਪਾਂ ਸੈਟਿੰਗ ਵਗੈਰਾ ਕਰ ਲਈ ਇਹਦੀ, ਹਨਾ, ਅਕਾਊਂਟ ਵਗੈਰਾ ਬਣਾ ਕੇ, ਹਨਾ, ਸਭ ਕੁਝ ਕੇਰਾਂ ਚਲਾ ਲਈ ਹੈਗੀ। ਤੇ ਇਹਦੇ ਵਿੱਚ ਬਸ ਮੈਂ ਆਪਣੀ ਸਟੂਡੈਂਟ ਆਈਡੀ ਵਗੈਰਾ ਚਲਾ ਲੈਂਦੀ ਹਾਂ ਤੇ ਕਾਲਜ ਵਗੈਰਾ ਦਾ ਪੋਰਟਲ ਖੋਲ੍ਹ ਲੈਂਦੀ ਹੈਗੀ। ਇਹ ਹੌਲੀ ਹੌਲੀ ਸੁਭਾਅ ਪਊਗਾ, ਹਨਾ, ਇਹਨੂੰ ਚਲਾਉਣ ਦਾ, ਕਿਉਂਕਿ ਪਹਿਲਾਂ ਦੂਜੇ ਲੈਪਟਾਪ ਹੱਥ 'ਤੇ ਲੱਗਿਆ ਹੋਇਆ ਸੀਗਾ। ਹੁਣ ਹੌਲੀ ਹੌਲੀ ਇਹਦੀ ਸੈਟਿੰਗ ਸਿੱਖ ਲਾਂਗੇ। ਜਿਵੇਂ ਹੁਣ ਮੈਂ ਕਹਾਂ ਕਿ ਮੇਰਾ ਹੁਣ ਆਈਫੋਨ ਹੱਥ 'ਤੇ ਲੱਗਿਆ ਹੋਇਆ, ਹੁਣ ਮੈਂ ਸੈਮਸੰਗ ਚਲਾਉਣ 'ਚ ਮਾੜੇ ਮੋਟੇ ਮੈਨੂੰ ਦਿੱਕਤ ਆ ਸਕਦੀ ਹੈਗੀ, ਕਿਉਂਕਿ ਪਹਿਲਾਂ ਆਈਫੋਨ ਚਲਾਉਣ 'ਚ ਵੀ ਪਹਿਲਾਂ ਹੁੰਦਾ, ਹਨਾ। ਹੌਲੀ ਹੌਲੀ ਮਤਲਬ ਸੈਟਿੰਗਾਂ ਸਾਰੇ ਬਦਲਦੀਆਂ ਹੁੰਦੀਆਂ ਨੇ, ਕੋਈ ਕਿੱਥੋਂ ਬੈਕ ਹੁੰਦਾ, ਕੋਈ ਕਿੱਥੋਂ ਸਪਲਿਟ ਸਕਰੀਨ ਐਕਸਚੇਂਜ ਹੁੰਦੀ ਹੈ, ਸਭ ਕੁਛ ਐਵੇਂ ਡਿਫਰੈਂਟ ਆਪਸ਼ਨ ਹੁੰਦੇ ਨੇ। ਤੇ ਮੈਕਬੁੱਕ ਦੇ ਨਾਲ ਆਪਾਂ ਨੂੰ ਮਿਲਿਆ ਗਾ। ਪਹਿਲੀ ਗੱਲ ਤਾਂ ਮੈਂ ਡੱਬਾ ਹੀ ਉਲਟ ਖੋਲ੍ਹਿਆ ਸੀ, ਕਿਉਂਕਿ ਇਹਦੇ ਵਿੱਚ ਨਾ ਕੱਢਣੀ ਸੀ ਨਾ, ਤਾਂ ਕਰਕੇ ਔਖੀ ਨਿਕਲਦੀ ਸੀ। ਤੇ ਇਹਦੇ ਨਾਲ ਮਿਲਿਆ ਆਪਾਂ ਨੂੰ, ਇਹ ਤਾਂ ਬੁੱਕਲੇਟ ਹੈ, ਇਹਦੀ ਵਨ ਈਅਰ ਦੀ ਵਾਰੰਟੀ ਹੈਗੀ, ਹੈ ਨਾ, ਵਨ ਈਅਰ ਦੀ ਵਾਰੰਟੀ ਹੈਗੀ। ਤੇ ਨਾਲ ਆਪਾਂ ਨੂੰ ਚਾਰਜਰ ਮਿਲਿਆ ਗਾ, ਬਸ ਚਾਰਜਰ ਮਤਲਬ ਕੇਬਲ ਤੇ ਅਡੈਪਟਰ ਚਾਰਜਰ ਮਿਲਿਆ ਨਾਲ ਬਸ। ਤੇ ਇਹ ਆਪਣਾ ਬਸ ਹੋ ਗਿਆ। ਤੇ ਆਪਾਂ ਹੁਣ ਇਹ 'ਚ ਪੋਰਟਲ ਵਗੈਰਾ ਖੋਲ੍ਹ ਲਾਂਗੇ ਕਾਲਜ ਦਾ, ਤੇ ਇਹਨੂੰ ਆਪਾਂ ਸਾਂਭ ਕੇ ਰੱਖ ਲੈਂਦੇ ਹਾਂ। ਤੇ ਮੈਂ ਘਰਦਿਆਂ ਨੂੰ ਦਿਖਾਉਣੀ ਹੈਗੀ ਵੀ ਮੈਂ ਆਹ ਲੈ ਲਈ ਹੈਗੀ। ਤੇ ਇਹਦੇ ਸਾਰੇ ਆਪਾਂ ਫੰਕਸ਼ਨ ਸਿੱਖ ਲੈਂਦੇ ਹਾਂ ਤੇ ਸੈੱਟ ਕਰ ਲੈਂਦੇ ਹੈਗੇ। ਤੇ ਉੱਪਰ ਜਾ ਕੇ ਆਪਾਂ ਹੁਣ ਦੇਖਦੇ ਹਾਂ ਰੋਟੀ ਰੋਟੀ ਕੀ ਪਕਾਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਮਾਰਨਿੰਗ ਦਾ ਟਾਈਮ ਹੈ ਤੇ ਆਪਣਾ ਬ੍ਰੇਕਫਾਸਟ ਰੈਡੀ ਹੈ, ਤੇ ਬਸ ਆਪਾਂ ਰੋਟੀ ਪਾਣੀ ਦੀ ਤਿਆਰੀ ਕਰਦੇ ਹਾਂ, ਸੌਰੀ, ਰੋਟੀ ਪਾਣੀ ਖਾਣ ਦੀ ਤਿਆਰੀ ਕਰਦੇ ਹਾਂ, ਕਿਉਂਕਿ ਮੈਂ ਪਕਾ ਬਹੁਤ ਲਿਆ। ਤੁਸੀਂ ਆ ਦੇਖੋ ਕਿਚਨ ਦਾ ਹਾਲ ਮੈंने ਕੀ ਕੀਤਾ ਆ, ਬਹੁਤ ਗੰਦ ਪਾਇਆ ਹੋਇਆ। ਤੇ ਅੱਜ ਆਪਣੇ ਬ੍ਰੇਕਫਾਸਟ 'ਚ ਹੈਗੇ ਨੇ ਆਪਣੇ ਮੇਥੇ ਦੇ ਪਰਾਂਠੇ, ਮੇਥੇ ਤੇ ਬੇਸਣ ਦੇ ਪਰਾਂਠੇ ਨੇ, ਤੇ ਨਾਲ ਹੈਗੀ ਆਪਣੀ ਦਹੀਂ, ਤੇ ਨਾਲ ਹੈਗੀ ਆਪਣੀ ਲੱਸੀ, ਤੇ ਨਾਲ ਆਪਾਂ ਅੰਬ ਦਾ ਅਚਾਰ ਲੈ ਲਾਂਗੇ ਬਸ। ਤੇ ਆਪਾਂ ਖਾ ਲੈਂਦੇ ਹਾਂ ਪਰੌਂਠੇ ਫਟਾਫਟ, ਕਿੰਨੇ ਸਵਾਦ ਲੱਗ ਰਹੇ ਨਾ ਦੇਖਣ 'ਚ। ਬਸ ਰੱਬਾ ਦੋ ਟਾਈਮ ਦੀ ਰੋਟੀ ਦੇਈ ਜਾਵੇ ਵਧੀਆ ਚੰਗੀ ਤਰ੍ਹਾਂ ਖਾਣ ਨੂੰ, ਹਨਾ, ਚਾਹੇ ਕਿਤੇ ਮਰਜ਼ੀ ਬੰਦਾ ਬੈਠਾ ਹੋਵੇ, ਕਿੰਨਾ ਮਰਜ਼ੀ ਬੰਦਾ ਥੱਕਿਆ ਹੋਵੇ, ਰੋਟੀ ਖਾ ਕੇ ਬਸ ਬੰਦੇ ਨੂੰ ਆਨੰਦ ਜਿਹਾ ਆ ਜੇ, ਹੋਰ ਆਪਾਂ ਨੂੰ ਚਾਹੀਦਾ ਕੀ ਆ। ਮੈਂ ਤਾਂ ਸੱਚੀ ਕਹਿੰਦੀ, ਮੈਂ ਤਾਂ ਰੋਟੀ ਨਾਲ ਜੀਅ ਲੱਗਦਾ ਹੁੰਦਾ। ਇਹ ਦਹੀਂ ਮੈਨੇ ਜਮਾਈ ਹੈਗੀ ਘਰੇ, ਹਨਾ, ਮਤਲਬ ਦੁੱਧ ਗਰਮ ਕਰਕੇ, ਉਬਾਲ ਕੇ, ਠੰਡਾ ਕਰਕੇ, ਜਾਗ ਲਗਾ ਕੇ, ਹਨਾ। ਦੇਖੋ ਕਿੰਨੀ ਵਧੀਆ ਬਣੀ ਹੈਗੀ, ਨਹੀਂ ਬਹੁਤ ਸਵਾਦ ਹੈ। ਮੈਨੂੰ ਦੂਜੀਆਂ ਕੇਨ ਵਾਲੀ ਦਹੀਂ ਵਧੀਆ ਨਹੀਂ ਲੱਗਦੀ, ਮੈਂ ਆਹ ਟਰਾਈ ਕੀਤੀ, ਬਟ ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਇਹ 'ਚੋਂ ਨਾ ਖੱਟੇ ਦੀ ਸਮੈਲ ਆਉਂਦੀ ਹੈ, ਨਾ ਕੁਛ ਵੀ ਨਹੀਂ ਆਉਂਦਾ, ਮਤਲਬ ਇੰਨਾ ਵਧੀਆ ਲੱਗ ਰਹੀ ਹੈ ਇਹ। ਲੋ ਜੀ, ਆਪਾਂ ਰਸੋਈ ਸਾਫ਼ ਕਰ ਦਿੱਤੀ ਹੈਗੀ, ਹਨਾ, ਤੇ ਆਪਾਂ ਪਰਾਤ 'ਚ ਪਾਣੀ ਪਾ ਕੇ ਰੱਖ ਦਿੱਤਾ। ਜਦੋਂ ਵੀ ਮਤਲਬ ਸੌਫਟ ਹੋ ਗਿਆ ਆਟਾ, ਹਨਾ, ਉਦੋਂ ਆਪਾਂ ਮਾਂਜ ਦਾਂਗੇ ਇਹਨੂੰ। ਤੇ ਬਾਕੀ ਭਾਂਡੇ ਮਾਂਜ ਦਿੱਤੇ ਨੇ ਤੇ ਆਪਾਂ ਹੁਣ ਚੱਲਦੇ ਹਾਂ ਕਮਰੇ 'ਚ ਤੇ ਥੋੜ੍ਹਾ ਜਿਹਾ ਚਿਰ ਟੀ ਵੀ ਵਗੈਰਾ ਦੇਖ ਲੈਂਦੇ, ਮੰਮਾ ਦਾ ਵਲੌਗ ਵਗੈਰਾ ਦੇਖ ਲੈਂਦੇ ਹਾਂ।
ਭੁੱਲ ਗਈ ਮੈਂ ਨਾਲ ਆਈਸਕ੍ਰੀਮ ਲੈ ਕੇ ਜਾਣੀ ਹੈ, ਕਿਉਂਕਿ ਮੈਂ ਆਈਸਕ੍ਰੀਮ ਤੋਂ ਬਿਨਾਂ ਹੁਣ ਹੀ ਨਹੀਂ ਰਹਿੰਦੀ ਹੈਗੀ। ਰੋਟੀ ਤੋਂ ਬਾਅਦ ਆਈਸਕ੍ਰੀਮ ਖਾਣੀ ਜ਼ਰੂਰੀ ਹੈ, ਮੂਡ ਜਿਹਾ ਵਧੀਆ ਹੋ ਜਾਂਦਾ ਆਈਸਕ੍ਰੀਮ ਖਾ ਕੇ। ਲੋ ਜੀ, ਬਸ ਮੈਂ ਇੱਧਰ ਮੰਮਾ ਦਾ ਵਲੌਗ ਦੇਖਦੀ ਹਾਂ ਤੇ ਆਪਾਂ ਅੱਜ ਵਾਲੇ ਵਲੌਗ the we and ਇੱਥੇ ਕਰਦੇ ਹਾਂ। ਹੋਪ ਸੰਸਾਰ ਨੂੰ ਵਲੌਗ ਵਧੀਆ ਲੱਗਿਆ ਹੋਊਗਾ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮੈਂ ਕਮਰੇ 'ਚ ਹਨੇਰਾ ਕਰਤਾ, ਇਸ ਲਈ ਮੇਰਾ ਮੂੰਹ ਵੀ ਨਹੀਂ ਦਿਖਣਾ। ਤੇ ਮੈਨੂੰ ਹੁਣ ਯਾਦ ਆਇਆ ਕਿ ਮੈਂ ਵਲੌਗ the and ਕਰਨਾ ਸੀ, ਤੇ ਆਪਾਂ ਐਵੇਂ ਕਰ ਦਿੰਦੇ ਹਾਂ। ਚਲੋ ਫਿਰ ਨਵੇਂ ਵਲੌਗ ਨਾਲ ਮਿਲਦੇ ਹਾਂ। Bye bye.